ਜੈ ਮਾਂ ਕਾਲੀ ਪਟਿਆਲੇ ਵਾਲੀ। ਅੱਜ ਬੜਾ ਹੀ ਮੇਰੇ ਵਾਸਤੇ ਇੱਕ ਅਫਸੋਸ ਦਾ ਦਿਨ ਹੈ। ਕਿਉਂ? ਪਿਛਲੇ ਦਿਨਾਂ ਤੋਂ ਤੁਸੀਂ ਸਾਰਿਆਂ ਨੇ ਲਾਈਵ ਹੁੰਦੇ ਮੈਨੂੰ ਦੇਖਿਆ ਹੋਵੇਗਾ। ਜਦੋਂ ਵੀ ਸਾਡਾ ਕੋਈ ਤਿਉਹਾਰ ਸ਼ੁਰੂ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਮਤਲਬ ਉਹਦੀ ਜਿਹੜੀ ਲੈਗ ਪੁਲਿੰਗ ਸ਼ੁਰੂ ਹੋ ਜਾਂਦੀ ਹੈ, ਚਾਹੇ ਉਹ ਕ੍ਰਿਸ਼ਨ ਅਸ਼ਟਮੀ ਹੋਵੇ, ਚਾਹੇ ਬਾਵਨ ਦਵਾਦਸ਼ੀ ਹੋਵੇ ਤੇ ਭਾਵੇਂ ਸ਼ਿਵਰਾਤਰੀ ਹੋਵੇ। ਇਸ ਵਾਰ ਬਾਵਨ ਦਵਾਦਸ਼ੀ ਦਾ ਕੱਲ੍ਹ ਤਿਉਹਾਰ ਸੀ। ਪਿਛਲੇ ਦਿਨਾਂ 'ਚ ਝਾਕੀਆਂ ਵਾਲਿਆਂ ਦਾ ਮੁੱਦਾ ਲਗਾਤਾਰ ਮੇਰੇ ਕੋਲੇ ਆ ਰਿਹਾ ਸੀ ਕਿ ਝਾਕੀਆਂ ਬਣਾਉਣੀਆਂ ਕਿ ਨਹੀਂ ਬਣਾਉਣੀਆਂ ਜੀ। ਮੇਰੇ ਕੋਲ ਪ੍ਰੈਸ ਆਈ, ਮੈਂ ਕਿਹਾ ਜੀ ਮੇਰੇ ਕੋਲ ਝਾਕੀਆਂ ਵਾਲਾ ਹਰੇ ਕੋਈ ਨਹੀਂ ਪਹੁੰਚਿਆ। ਮੈਂ ਉਹਨਾਂ ਨੂੰ ਸਪਸ਼ਟ ਸ਼ਬਦਾਂ 'ਚ ਕਿਹਾ ਕਿ ਮੇਰੇ ਕੋਲ ਝਾਕੀਆਂ ਵਾਲਾ ਕੋਈ ਨਹੀਂ ਪਹੁੰਚਿਆ। ਅਖਿਲ ਭਾਰਤੀਆ ਹਿੰਦੂ ਸੁਰੱਖਿਆ ਸਮਿਤੀ ਦੇ ਦਫ਼ਤਰ ਦੇ ਵਿੱਚ ਉਹ ਬੰਦੇ ਆਏ ਸੀ ਤੇ ਉਹਨਾਂ ਨੂੰ ਬ੍ਰਹਮਲੀਨ ਜਗਤਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੀ ਇਹ ਵੀਡੀਓ ਦਿਖਾ ਕੇ ਆਦੇਸ਼ ਜਾਰੀ ਕਰ ਦਿੱਤੇ ਗਏ ਹੈ ਕਿ ਅਗਲੀ ਹਾਲੀ ਸਾਡੀ ਕੋਈ ਮੀਟਿੰਗ ਰੱਖੀ ਨਹੀਂ ਗਈ ਉਹਨਾਂ ਤੋਂ ਬਾਅਦ, ਤੇ ਉਹਨਾਂ ਨੇ ਜੋ ਝਾਕੀਆਂ ਵਾਸਤੇ ਆਦੇਸ਼ ਜਾਰੀ ਕੀਤੇ ਆ ਉਹੀ ਜਾਰੀ ਰਹਿਣਗੇ। ਪਰਸੋਂ ਸ਼ਾਮ ਨੂੰ ਫੇਰ ਤੋਂ ਦੁਬਾਰਾ ਮੈਨੂੰ ਇੱਕ ਚੈਨਲ ਨੇ ਲਾਈਵ ਕਰਵਾਇਆ ਮੇਰੇ ਤੋਂ ਕਿ ਤੁਸੀਂ ਅੱਜ ਇੱਕ ਦਿਨ ਪਹਿਲਾਂ ਫੇਰ ਇਸ ਤੇ ਬੋਲੋ। ਉਸ ਵੇਲੇ ਵੀ ਅਸੀਂ ਉਹਨਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਹਰ ਚੀਜ਼ ਦਾ ਤਰਕ ਵਿਤਰਕ ਦੇ ਕੇ ਝਾਕੀਆਂ ਬੰਦ ਕੀਤੀਆਂ ਸੀ। ਉਹਨਾਂ ਨੇ ਨਾਲ ਇਹ ਵੀ ਕਿਹਾ ਸੀ ਕਿ ਪੰਜ ਤੋਂ ਦਸ ਸਾਲ ਦੇ ਬੱਚੇ ਨੂੰ ਅਸੀਂ ਮਨਾ ਨਹੀਂ ਕਰਦੇ, ਬਣਾਓ ਤੁਸੀਂ ਸਟਿਲ ਝਾਕੀ ਬਣਾਓ ਤੇ ਆਪ ਭਾਵ ਵਿਭੋਰ ਹੋ ਕੇ ਨੱਚੋ। ਲੇਕਿਨ ਅਸੀਂ ਲੋਕਾਂ ਨੇ ਆਹ ਦੇਖੋ, ਅਖਿਲ ਭਾਰਤੀਆ ਹਿੰਦੂ ਸ਼ਰਮ ਸੁਰੱਖਿਆ ਸਮਿਤੀ ਦਾ ਇਹ ਕਾਰਡ ਹੈ ਆਪਣੇ ਕੋਲੇ, ਇਹਦੇ ਵਿੱਚ ਆ ਪੂਰੀ ਡੱਬੀ ਦੇ ਵਿੱਚ ਇਹ ਚੀਜ਼ ਲਿਖੀ ਹੋਈ ਹੈ ਕਿ ਦਸ ਸਾਲ ਤੋਂ ਉੱਪਰ ਦਾ ਬੱਚਾ ਜਿਹੜਾ ਉਹ ਝਾਕੀ ਨਹੀਂ ਬਣਾਇਆ ਜਾਏਗਾ। ਸਭ ਤੋਂ ਪਹਿਲਾਂ ਕੱਲ੍ਹ ਸ਼ਾਮ ਨੂੰ ਸਾਡੇ ਕੋਲੇ ਕਿਸੇ ਸਟੇਜ ਦੀ ਆਈ ਨਿਊਜ਼ ਕਿ ਉੱਥੇ ਬੜੇ ਹਨੂੰਮਾਨ ਜੀ ਬਣਾਏ ਹੋਏ ਆ ਜੀ। ਮੈਂ ਕਿਸੇ ਬੱਚੇ ਦਾ ਇੱਥੇ ਨਾਮ ਨਹੀਂ ਲਊਂਗੀ, ਕਿਸੇ ਦਾ ਵੀ ਨਹੀਂ, ਲੇਕਿਨ ਜਿਹੜੇ ਦਾ ਨਾਮ ਲੈਣ ਦੀ ਜ਼ਰੂਰਤ ਹੈ ਉਹਦਾ ਲਊਂਗੀ ਵੀ। ਮੈਂ ਆਪਣੇ ਬੱਚੇ ਦਾ ਨਾਮ ਲੈ ਸਕਦੀ ਹਾਂ ਕਿਉਂਕਿ ਉਹਦੇ 'ਤੇ ਮੇਰਾ ਅਧਿਕਾਰ ਹੈ, ਪਹਿਲੀ ਗੱਲ। ਦੂਸਰੀ ਗੱਲ, ਅਗਰ ਗੁਰੂ ਜੀ ਦੇ ਆਦੇਸ਼ਾਂ ਨੂੰ ਕਿਸੇ ਨੇ ਨਹੀਂ ਮੰਨਣਾ ਤਾਂ ਅਸੀਂ ਉਹਦੇ ਚੇਲੇ ਕਾਹਦੇ ਹਾਂ, ਕਾਹਦੇ ਬੱਚੇ ਹਾਂ ਅਸੀਂ ਉਹਦੇ? ਅਸੀਂ ਗੁਰੂ ਦੀ ਚਲਾਈ ਹੋਈ ਪਰੰਪਰਾ ਨੂੰ ਤਾਂ ਅੱਗੇ ਲਿਜਾ ਨਹੀਂ ਸਕਦੇਗੇ, ਉਹਦੇ ਨਾਲ ਤਾਂ ਅਸੀਂ ਚੱਲ ਨਹੀਂ ਸਕਦੇਗੇ। ਜਦੋਂ ਅਸੀਂ ਉਹਦੇ ਨਾਲ ਨਹੀਂ ਚੱਲ ਸਕਦੇ ਤਾਂ ਮੇਰੇ ਨਾਲ ਕਦੋਂ ਚੱਲ ਸਕਦੇ ਹੋ ਤੁਸੀਂ? ਇਸ ਕਰਕੇ ਅੱਜ ਦੀ ਜਿਹੜੀ ਇਹ ਪ੍ਰੈਸ ਹੈ ਇੱਕ ਬਹੁਤ ਅਹਿਮ ਫੈਸਲੇ ਵਾਸਤੇ ਬੁਲਾਈ ਗਈ ਹੈ।
ਅਸੀਂ ਅੱਜ ਅਖਿਲ ਭਾਰਤੀਆ ਹਿੰਦੂ ਸੁਰੱਖਿਆ ਸਮਿਤੀ ਦੇ ਰਜੇਸ਼ ਕੇਹਰ ਜੀ ਨੂੰ ਸਾਰੇ ਪਦਾਂ ਤੋਂ ਨਿਸ਼ਕਾਸਿਤ ਕਰਦੀ ਹਾਂ ਮੈਂ। ਇਸ ਦਾ ਅਗਲਾ ਫੈਸਲਾ ਜਿਹੜਾ ਹੈਗਾ, ਉਹ ਅਗਲੀ ਅਸੀਂ ਜਦੋਂ ਮੀਟਿੰਗ ਕਰਾਂਗੇ, ਉਹਦੀ ਬਾਅਦ ਰਣਨੀਤੀ ਕੋਈ ਬਣਾਈ ਜਾਏਗੀ ਕਿ ਅਸੀਂ ਨਵਾਂ ਪ੍ਰਧਾਨ ਕੋਈ ਲਾਣਾ ਨਹੀਂ ਲਾਣਾ। ਇਹ ਸਾਰੀਆਂ ਗੱਲਾਂ ਬਾਅਦ 'ਚ ਰਹਿਣਗੀਆਂ, ਲੇਕਿਨ ਅੱਜ ਦੀ ਜਿਹੜੀ ਮੀਟਿੰਗ ਹੈ, ਅਸੀਂ ਬਕਾਇਦਾ ਮਤਲਬ ਕਿ ਦੇਖੋ, ਇਹ ਨਹੀਂ ਕਿ ਬਾਹਰਲੇ ਲੋਕ ਕਰ ਲਏ, ਅਸੀਂ ਉਹਨਾਂ ਤੇ ਪਰਚੇ ਕਰਾਵਾਂਗੇ ਤੇ ਸਾਡੇ ਲੋਕ ਮਤਲਬ ਕਿ ਸਾਡੀ ਹੀ ਸਟੇਜ ਤੋਂ ਜਿਹੜੀ ਹੈਗੀ ਆ ਉਹ ਹਰੀ ਝੰਡੀ ਦੇ ਕੇ ਚਾਲੀ ਮਤਲਬ ਬਾਈ ਸਾਲ ਦਾ ਮੁੰਡਾ ਹਨੂਮਾਨ ਬਣਾਇਆ ਹੋਇਆ। ਔਰ ਦੇਖੋ, ਮੈਂ ਆਪਦੀ ਸਟੇਜ ਤੇ ਉਸ ਬੱਚੇ ਨੂੰ ਨਹੀਂ ਰੋਕਿਆ, ਨਾ ਮੈਨੂੰ ਪਤਾ ਸੀ। ਮੈਂ ਤਾਂ ਉਹ ਆਪਣੇ ਪ੍ਰੋਗਰਾਮ ਵਾਸਤੇ ਜਾਣ ਵਾਸਤੇ ਸ਼ਹਿਰ ਚੋਂ ਆ ਰਹੀ ਸੀਗੀ। ਸ਼ਹਿਰ ਤੋਂ ਨਿਕਲਦੇ ਹੋਏ ਮੈਂ ਉਹ ਟਰੋਲੀ ਰੋਕੀ ਆ, ਮੇ ਉਸ ਤੇ ਮੇਰੀਆਂ ਫਲੈਕਸਾਂ ਲੱਗੀਆਂ ਹੋਈਆਂ ਸੀ। ਕਿੱਡੀ ਵੱਡੀ ਰਾਜਨੀਤੀ ਆ ਦੱਸੋ, ਮੇਰੀਆਂ ਫਲੈਕਸਾਂ ਲੱਗੀਆਂ ਹੋਈਆਂ ਉਹਦੇ ਤੇ, ਇਹਦਾ ਮਤਲਬ ਮਤਲਬ ਕਿ ਮੈਂ ਇਹ ਝਾਕੀਆਂ ਕਢਵਾ ਰਹੀ ਹਾਂ। ਉਹਨਾਂ ਨੂੰ ਪੁੱਛਿਆ ਗਿਆ, ਕਹਿੰਦੇ ਜੀ ਤੁਹਾਡੀ ਸਟੇਜ ਤੋਂ ਹੀ ਹਰੀ ਝੰਡੀ ਦੇ ਕੇ ਸਾਨੂੰ ਕੱਢਿਆ ਗਿਆ। ਝਾਕੀਆਂ ਵਾਲਿਆਂ ਦੀ ਮੈਨੂੰ ਇਹ ਜਵਾਬ ਸੀਗਾ।
ਜਿਨ੍ਹਾਂ ਦੇ ਕਿਹਨਾਂ ਵੱਲੋਂ ਹਰੀ ਝੰਡੀ ਦਿੱਤੀ?
ਅਰੇ ਜਿਹੜੀ ਸਾਡੀ ਸਟੇਜ ਲੱਗੀ ਹੋਈ ਸੀ, ਸਟੇਜ ਦਾ ਉਹ ਕੌਣ ਕਰ ਰਿਹਾ ਸੀ? ਮੈਂ ਨਾਮ ਤਾਂ ਲੈਤਾ ਬੇਟਾ, ਪਹਿਲਾਂ ਹੀ ਨਾਮ ਲੈਤਾ ਵੀ ਅਸੀਂ ਨਿਸ਼ਕਾਸਿਤ ਕਰ ਉਹਨਾਂ।
ਕੌਣ ਸੀ? ਨਹੀਂ, ਵਿਸ਼ੇਸ਼ ਇਹ ਕੀ ਕਹਿੰਦੇ ਆ ਕਿ ਦਸ ਸਾਲ ਤੋਂ ਉੱਪਰ ਝਾਕੀ ਕੱਢ ਸਕਦੇ ਹੋ?
ਨਹੀਂ, ਇਹ ਇਹ ਦੇਖੋ ਜੀ, ਅਸੀਂ ਮੈਂ ਤੁਹਾਨੂੰ ਉਹਨਾਂ ਦੀ ਹੀ ਵਰਡਿੰਗ ਦਿਖਾ ਰਹੀ ਹਾਂ, ਸਟੇਟਮੈਂਟ।
ਅੱਛਾ, ਕੀ ਲਿਖਿਆ ਤੇ?
ਉਸ ਤੋਂ ਇੱਕ ਦਿਨ ਪਹਿਲਾਂ ਅਸੀਂ ਚਾਰ ਬੰਦੇ ਮੀਟਿੰਗ ਦੇ ਵਿੱਚ ਬੈਠੇ ਸੀ, ਮੈਂ, ਰਜੇਸ਼ ਕੇਹਰ ਜੀ, ਅਸ਼ੋਕ ਸਾਡੇ ਲੰਗਰ ਟਰਸਟੀ ਵੀ ਨੇ ਤੇ ਉਸ ਸਮਿਤੀ ਦੇ ਵਿੱਚ ਵੀ ਪੁਰਾਣੇ ਜੁੜੇ ਹੋਏ ਨੇ। ਇਹ ਸਾਡੇ ਬੈਠੇ ਆ ਪਾਸੀ ਸਾਹਿਬ ਹੈ, ਇਹ ਵੀ ਪੁਰਾਣੇ ਸਮਿਤੀ ਦੇ ਵਿੱਚ ਚਾਲੀ ਸਾਲਾਂ ਤੋਂ, ਬਿਆਲੀ ਸਾਲਾਂ ਤੋਂ ਇਹ ਵੀ ਕੰਮ ਕਰਦੇ ਆ ਰਹੇ ਆ। ਇਹਨਾਂ ਸਭ ਦੀ ਨੌਲੇਜ ਦੇ ਵਿੱਚ ਇਹ ਚੀਜ਼ ਸੀਗੀ ਕਿ ਪੰਜ ਤੋਂ ਲੈ ਕੇ ਦਸ ਸਾਲ ਤੱਕ ਤੋਂ ਉੱਪਰ ਦਾ ਬੱਚਾ ਜਿਹੜਾ ਉਹ ਨਹੀਂ ਬਣੇਗਾ। ਜਦੋਂ ਸਭ ਨੂੰ ਇਹ ਵਾਰਨਿੰਗ ਵਾਰੀ-ਵਾਰੀ ਵੀਡੀਓ ਪਾ ਪਾ ਕੇ, ਔਰ ਤੁਸੀਂ ਖੁਦ ਝਾਕੀਆਂ ਵਾਲਿਆਂ ਨੂੰ ਇਹ ਕਹਿ ਕੇ ਭੇਜ ਰਹੇ ਹੋ, ਤੇ ਉਸ ਤੋਂ ਬਾਅਦ ਅਸੀਂ ਇਹ ਨਲਾਇਕੀ ਕਰ ਰਹੇ ਹਾਂ, ਤੇ ਅਸੀਂ ਕਿੱਥੇ ਬਖਸ਼ਣ ਦੇ ਹੱਕਦਾਰ ਹਾਂ?
ਇਹ ਥੋੜਾ ਮੁਸ਼ਕਿਲ ਨਹੀਂ ਹੁੰਦਾ ਜੀ, ਇੱਕ ਤੋਂ ਲੈ ਕੇ ਦਸ ਸਾਲ ਦੇ ਬੱਚਿਆਂ ਨੂੰ ਥੋੜਾ ਜਿਹਾ, ਕਿਉਂਕਿ ਬਹੁਤ ਛੋਟੇ ਹੁੰਦੇ ਅੰਦਰ ਵੜ ਜਾਂਦੇ ਆ।
ਚਲੋ ਮੰਨ ਲਓ ਤੁਸੀਂ ਕਹਿੰਦੇ ਹੋ ਮੁਸ਼ਕਲ ਹੁੰਦਾ ਹੈ, ਤਾਂ ਆਪਾਂ ਮਤਲਬ ਕਿ ਜ਼ਰੂਰੀ ਵੀ ਨਹੀਂ ਆ ਵੀ ਆਪਾਂ ਮਰਿਆਦਾ ਨੂੰ ਭੰਗ ਕਰੀਏ।
ਮਰਿਆਦਾ ਝਾਕੀ ਬੜੀ ਘੱਟ ਨਿਕਲੀ ਅੱਜ ਕੱਲ੍ਹ, ਸਟੇਜੇ ਬੜੇ ਘੱਟ ਨਿਕਲੀ।
ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਤਾਂ ਨਹੀਂ ਵੀ ਝਾਕੀਆਂ ਨਹੀਂ ਨਿਕਲਦੀਆਂ। ਹੋਰ ਦੱਸੋ ਕਿਹੜੇ ਧਰਮ 'ਚ ਤਾਂ ਝਾਕੀਆਂ ਬਣਦੀਆਂ ਵਾ, ਜਾਂ ਕਿਹੜੇ ਧਰਮ ਦਾ ਜਿਹੜਾ ਪ੍ਰਚਾਰ ਨਹੀਂ ਹੁੰਦਾ ਗਾ, ਕਿ ਸਾਡੇ ਹੀ ਸਨਾਤਨ ਨੂੰ ਅਸੀਂ ਜਿਹੜਾ ਉਹ ਬਦਨਾਮ ਕਰਕੇ ਜਾਂ ਅਸੀਂ ਉਹਦਾ ਨਿਰਾਦਰ ਕਰਕੇ ਉਹਦਾ ਪ੍ਰਚਾਰ ਕਰਨਾ ਵਾ?
ਮਤਲਬ ਤੁਹਾਡੇ ਕਹਿਣ ਦਾ ਕਹੇ
ਦੱਸੋ, ਹਨੂਮਾਨ ਜੀ ਬਣੇ ਹੋਏ ਆ, ਉਹ ਸੜਕ ਤੇ ਤੁਰੇ ਜਾ ਰਹੇ ਆ, ਕਟੋਰਾ ਲੈ ਕੇ ਭੀਖ ਮੰਗ ਰਹੇ ਆ। ਮੈਨੂੰ ਦੱਸੋ, ਤੁਸੀਂ ਆਪਣੇ ਭਗਵਾਨ ਨੂੰ ਕਦੇ ਭੀਖ ਮੰਗਦੇ ਦੇਖਿਆ? ਉਹ ਜਿਹੜਾ ਦੁਨੀਆ ਨੂੰ ਦੇਣ ਵਾਲਾ ਦਾਤਾ ਹੈ, ਉਹ ਉਹਨੂੰ ਤੁਸੀਂ ਭੀਖ ਮੰਗਣ ਲਾਓਗੇ? ਤੁਹਾਡੀ ਕੀ ਔਕਾਤ ਹੈ?
ਕੀ ਲੱਗਦਾ ਜੀ ਅਗਲੀ ਵਾਰ?
ਇੱਕ ਦਿਨ ਦੀ ਜੋ ਵੀ ਉਹਨਾਂ ਦੇ ਆਦੇਸ਼ ਹੋਏ ਹੋਏ ਆ ਪੰਜ ਤੋਂ ਦਸ ਸਾਲ ਤੱਕ ਦੇ, ਫਿਲਹਾਲ ਸਾਡੇ ਅੱਜ ਵੀ ਆਦੇਸ਼ ਉਹੀ ਜਾਰੀ ਹੈ, ਉਹੀ ਲਾਗੂ ਰਹਿਣਗੇ ਸਭ ਵਾਸਤੇ।
ਅਗਰ ਕੋਈ ਉਸ ਨੂੰ ਭੰਗ ਕਰਦਾ, ਜਿਵੇਂ ਕਿ ਰਾਤ ਅਸੀਂ ਖੁਦ ਮਤਲਬ ਕਿ ਜਾ ਕੇ ਉੱਥੇ ਕੋਤਵਾਲੀ ਦੇ ਵਿੱਚ ਅਸੀਂ ਰਾਤ ਨੂੰ ਮਤਲਬ ਬੜੇ ਸਾਨੂੰ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਨਾ ਚਾਹੀਦਾ ਕਿ ਉਸ ਵੇਲੇ ਵੀ ਐਸ ਐਸ ਪੀ ਸਾਹਿਬ ਨੇ ਫੋਨ ਚੱਕਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਇੰਚਾਰਜ ਨੂੰ ਜਿਹੜਾ ਕੋਤਵਾਲੀ ਦੇ ਨੂੰ ਇਹ ਮਤਲਬ ਆਰਡਰ ਕਰੇ ਕਿ ਤੁਸੀਂ ਤੁਰੰਤ ਇਹਨਾਂ ਦੀ ਕੰਪਲੇਂਟ ਲਿਖੋ ਤੇ ਜਿਹੜੇ ਬੰਦੇ ਨੇ ਵੀ ਇਹ ਗਲਤ ਹਰਕਤ ਕੀਤੀ ਆ, ਉਹਦੇ ਖਿਲਾਫ ਕਾਰਵਾਈ ਕਰੋ। ਤੇ ਸਾਡੀ ਇਹ ਪ੍ਰਸ਼ਾਸਨ ਨੂੰ ਦੁਬਾਰਾ ਵਾਰੀ-ਵਾਰੀ ਇਹ ਗੁਜ਼ਾਰਿਸ਼ ਹੈ ਕਿ ਕਿਸੇ ਨੂੰ ਵੀ ਇਸ ਕਰਕੇ ਨਾ ਬਖਸ਼ਿਆ ਜਾਵੇ ਕਿ ਉਹ ਮੰਦਰ ਦੇ ਨਾਲ ਜੁੜਿਆ ਹੋਇਆ ਤੇ ਇੱਥੇ ਰਹਿ ਕੇ ਉਹ ਮਤਲਬ ਕਿਸੇ ਤਰ੍ਹਾਂ ਵੀ ਸਨਾਤਨ ਦਾ ਅਪਮਾਨ ਕਰ ਸਕਦਾ ਵਾ, ਬਿਲਕੁਲ ਨਹੀਂ ਹੋਏਗਾ।
ਕੰਪਲੇਂਟ ਦੇ ਦਿਓ।
ਇਹ ਹੋ ਚੁੱਕੀ ਜੀ ਕੰਪਲੇਂਟ, ਰਾਤ ਹੀ ਹੋ ਚੁੱਕੀ ਕੰਪਲੇਂਟ ਤਾਂ ਉਸੇ ਵੇਲੇ ਸਾਡੇ ਬਾਰੇ ਬਾਈ ਨੇਮ ਦਿੱਤੀ ਗਈ ਹੈ।
ਬਾਈ ਨੇਮ ਦਿੱਤੀ ਕਿਹਨਾਂ ਕਿਹਨਾਂ ਖਿਲਾਫ?
ਇਹਨਾਂ ਨੇ, ਅਸ਼ਵਨੀ ਸ਼ਰਮਾ ਜੀ ਨੇ ਦਿੱਤੀ ਹੈਗੀ ਆ, ਕਿਉਂਕਿ ਪਹਿਲਾਂ ਤੋਂ ਹੀ ਜਿਹੜਾ ਇਹ ਕੰਮ ਸੀਗਾ ਇਹੀ ਕਰਦੇ ਆ ਰਹੇ ਆ। ਮਹਾਰਾਜ ਜੀ ਇਹਨਾਂ ਨੂੰ ਪੂਰਾ ਸਪੋਰਟ ਕਰਦੇ ਸੀਗੇ, ਫੋਨ ਕਰਦੇ ਸੀ, ਖੜਦੇ ਸੀ ਇਹਨਾਂ ਦੇ ਨਾਲ, ਤੇ ਅੱਜ ਮੈਂ ਵੀ ਉਵੇਂ ਖੜੀ ਹਾਂ।
ਹਰ ਇੱਕ ਸਮਿਤੀ ਦਾ ਕੋਈ ਕਹਿੰਦਾ ਵੀ ਮੈਂ ਰਾਸ਼ਟਰੀ ਪ੍ਰਧਾਨ ਹਾਂ, ਕੋਈ ਕਹਿੰਦਾ ਮੈਂ ਲਾਈਵ ਹੋ ਜਾਂਦੇ ਫੇਸਬੁੱਕ ਤੇ, ਕੋਈ ਕਹਿੰਦਾ ਨਹੀਂ ਪਲੀਜ਼ ਅੱਗੇ ਬਣਾਓ, ਕੋਈ ਕਹਿ ਰਿਹਾ ਨਹੀਂ ਬਣਾਓ।
ਇਹ ਜਾਗਰਤਾ ਆਪਾਂ ਨੂੰ ਰੱਖਣ ਦੀ ਲੋੜ ਹੈ।
ਨਹੀਂ, ਫਿਰ ਤੁਹਾਡੇ ਵੱਲੋਂ ਕੋਈ ਇੱਕ ਉਹ ਬਣਾਇਆ ਜਾਏਗਾ ਵੀ ਇੱਕੋ ਹੀ ਬੰਦਾ ਕੋਈ ਲਾਈਵ ਕਰੇ, ਇਹ ਨਾ ਹੋਵੇ ਬਾਰ ਬਾਰ ਇੱਕ ਬੰਦਾ ਕੋਈ, ਕਿਉਂਕਿ ਲੋਕ ਇਹਦੇ ਵਿੱਚ ਉਹ ਹੋ ਜਾਂਦੇ ਜੀ, ਉਹ ਕਨਫਿਊਜ਼ ਹੋ ਜਾਂਦੇ ਆ।
ਇਹ ਮਿਸਕਮਿਊਨੀਕੇਸ਼ਨ ਗੈਪ ਕਿੱਥੇ ਪੈ ਗਿਆ? ਕਨਫਿਊਜ਼ ਹੋ ਜਾਂਦੇ ਆ।
ਅਗਲਾ ਕਹਿੰਦਾ ਵੀ ਤੁਹਾਡੇ ਦੋ ਬੰਦੇ ਕਹਿ ਰਹੇ ਚੱਲਣਗੇ, ਤੁਹਾਡੇ ਦੋ ਬੰਦੇ ਕਹਿ ਰਹੇ ਨਹੀਂ ਚੱਲਣਗੇ।
ਬਿਲਕੁਲ ਠੀਕ ਹੈ। ਇਹਦੇ 'ਚ
ਤੁਹਾਡੇ ਵੱਲੋਂ ਕੋਈ ਉੱਤਰਾਧਿਕਾਰੀ
ਆਪਾਂ
ਜੇ ਹੁਣ ਘਰ ਦੀ ਘਰ ਗਿਆ ਉਹਨੇ ਤਾਂ ਆਪਾਂ ਨੂੰ
ਲਗਾਇਆ ਜਾਏਗਾ ਵੀ ਤੁਹਾਡੀ ਸਮਿਤੀ ਵੱਲੋਂ, ਹਿੰਦੂ ਸੁਰੱਖਿਆ ਸਮਿਤੀ ਵੱਲੋਂ?
ਦੇਖੋ, ਜਿਹਦੇ ਤੋਂ ਸਾਨੂੰ ਮਤਲਬ ਕਿ ਅਸੀਂ ਦੇਖੋ, ਸਭ ਤੋਂ ਪਹਿਲਾਂ ਅਸੀਂ ਐਕਸ਼ਨ ਕੀਤੇ ਲਿਆ। ਇਹ ਦੇਖੋ ਨਾ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕਿਉਂਕਿ ਜੇ ਤੁਸੀਂ ਪਹਿਲਾਂ ਆਪਣਾ ਘਰ ਸੁਧਾਰਨਾ ਸ਼ੁਰੂ ਕਰੋਗੇ ਤਾਂ ਹੀ ਦੁਨੀਆ ਨੂੰ ਜਾ ਕੇ ਸੁਧਾਰੋਗੇ।
ਆਪਣੇ ਆਪਣੇ
ਉਨੀ ਦੇਰ ਤੱਕ, ਜਿੰਨੀ ਦੇਰ ਤੱਕ ਘਰ ਨਹੀਂ ਸੁਧਰਿਆ, ਉਨੀ ਦੇਰ ਤੱਕ ਬਾਹਰ ਤੁਹਾਨੂੰ ਅਗਲਾ ਚਿੱਤਰ ਨਹੀਂ ਮਾਰੂਗਾ ਵੀ ਪਹਿਲਾਂ ਆਪਦਾ ਘਰ ਤਾਂ ਦੇਖ ਲੈ ਜਾ ਕੇ। ਇਸ ਕਰਕੇ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕੀਤੀ ਹੈ ਆਪਾਂ ਲੜਾਈ ਇਹ। ਔਰ ਇਹ ਕੋਈ ਲੜਾਈ ਨਹੀਂ, ਵਿਚਾਰਾਂ ਦਾ ਮਤਭੇਦ ਹੈ ਸਾਡਾ, ਪਰ ਫਿਰ ਵੀ ਹੈਗਾ ਹੈਗਾ।
ਜਿਹੜਾ ਜਿਹੜਾ।